ਕੱਲ੍ਹ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਕਰੀਬ ਰਾਤ ਦੇ ਸਾਢੇ ਗਿਆਰਾਂ ਵਜੇ ਕਿ ਭਾਈ ਲੱਧੂ ਪਿੰਡ, ਜਿਹੜਾ ਕਿ ਸ- ਥਾਣਾ ਸਦਰ ਪੱਟੀ ਵਿੱਚ ਪੈਂਦਾ ਹੈ, ਉੱਥੇ ਇੱਕ ਬੰਦੇ ਦੀ ਡੈਥ ਹੋ ਜਾਂਦੀ ਹੈ ਗੋਲੀ ਲੱਗਣ ਕਾਰਨ। ਮ੍ਰਿਤਕ ਦਾ ਨਾਮ ਹੈਗਾ ਗੁਰਵਿੰਦਰ ਸਿੰਘ, ਜੋ ਕਿ ਭਾਈ ਲੱਧੂ ਦਾ ਰਹਿਣ ਵਾਲਾ ਹੈ।
ਅਰੈਸਟ ਹੋਇਆ ਉਹ 'ਚ ਕੋਈ?
ਹਾਂਜੀ, ਇਹਦੇ ਵਿੱਚ ਟੋਟਲ ਪੰਜ ਦੋਸ਼ੀ ਨੇ, ਜਿਨ੍ਹਾਂ ਦੇ ਖਿਲਾਫ ਇੱਕ ਸੌ ਤਿੰਨ ਬੀਐਨਐਸ ਕਤਲ ਦਾ ਪਰਚਾ ਦਰਜ ਕੀਤਾ ਗਿਆ ਹੈ। ਇਹਨਾਂ ਵਿੱਚੋਂ ਦੋ ਦੋਸ਼ੀ ਹਜੇ ਤੱਕ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ।
ਵੈਪਨ
ਇੱਕ ਇੱਕ ਹੈਗਾ ਪ੍ਰੇਮ ਸਿੰਘ ਤੇ ਇੱਕ ਬਚਨ ਸਿੰਘ। ਇਹ ਦੋਨਾਂ ਦੀ ਹਜੇ ਤੱਕ ਅਰੈਸਟ ਅਰੈਸਟ ਪਾ ਚੁੱਕੇ ਹਾਂ ਆਪਾਂ।
ਤੇ ਵੈਪਨ ਰਿਕਵਰ ਹੋ ਗਿਆ?
ਹਾਂਜੀ, ਇਹਦੇ ਵਿੱਚ ਬਾਰਾਂ ਬੋਰ ਦੀ ਰਾਈਫਲ, ਜਿਹਦੇ ਨਾਲ ਇਸ ਬੰਦੇ ਦਾ ਕਤਲ ਕੀਤਾ ਜਾਂਦਾ, ਉਹ ਬਰਾਮਦ ਹੋ ਚੁੱਕਿਆ।
ਤੇ ਕੋਈ ਪਤਾ ਲੱਗਾ ਕਿਹੜੀ ਗੱਲੋਂ ਇਹਨਾਂ ਦਾ ਮਾਮਲਾ ਹੋਇਆ ਤੇ ਕਿ- ਕਤਲ ਕਿਉਂ ਹੋਇਆ ਔਰ ਵਜ੍ਹਾ ਰੰਜਿਸ਼?
ਇਹ- ਇਹਨਾਂ ਦੀ ਪੁਰਾਣੀ ਰੰਜਿਸ਼ ਹੀ ਸੀ। ਇਹਨਾਂ ਦਾ ਪੰਜ ਛੇ ਦਿਨ ਪਹਿਲੇ ਵੀ ਇੱਕ ਝਗੜਾ ਹੋਇਆ ਸੀ ਤੇ ਉਹਦੀ ਲੜੀ ਵਿੱਚ ਹੀ ਇਹਨਾਂ ਨੇ ਇਹ ਇਹ ਕਦਮ ਉਠਾਇਆ ਇਸ ਵਾਰ।
ਜਿਹੜਾ ਗਿੰਦਰ ਡੈਥ ਹੋਈ, ਉਹ ਫਾਇਰ ਫੂਰ ਤਾਂ ਨਹੀਂ ਹੋਇਆ, ਕ੍ਰਾਸ ਫਾਇਰਿੰਗ ਤਾਂ ਨਹੀਂ ਹੋਈ?
ਨਹੀਂ, ਕ੍ਰੋਸ ਫਾਇਰਿੰਗ ਹੋਈ ਨਹੀਂ ਹੋਈ, ਸਿਰਫ ਇਹਦੇ ਵੱਲੋਂ ਹੀ ਫਾਇਰ ਹੋਇਆ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਮੇਰਾ ਪਿੰਡ ਕਾਲੇ ਕੇ ਥਾੜ ਆ ਤੇ ਮੈਂ ਰਾਤ ਆਪਦੀ ਭੂਆ ਦੇ ਪਿੰਡ ਲੱਧੂ ਭਾਈ ਲੱਧੂ ਆ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆਇਆ ਸੀ ਤੇ ਮੇਰਾ ਭਰਾ ਦਸ ਕੁ ਵਜੇ ਆਇਆ ਸੀ ਕੱਪੜੇ ਲੈ ਕੇ ਅੰਮ੍ਰਿਤਸਰੋਂ ਤੇ ਆਪਣੇ ਘਰ ਵੱਲ ਨੂੰ ਆ ਰਿਹਾ, ਨਾਲ ਉਹਦੇ ਦੋ ਦੋਸਤ ਉਹਨੂੰ ਛੱਡਣ ਆ ਰਹੇ ਸੀ। ਉਹ ਜਦੋਂ ਘਰ ਵੱਲ ਆ ਰਿਹਾ ਸੀ ਤੇ ਉੱਥੋਂ ਇਹਦੇ ਪਿੰਡ ਦੇ ਪੰਜ ਵਿਅਕਤੀਆਂ ਨੇ, ਜੋ ਕਿ ਪਹਿਲਾਂ ਵੀ ਇਹਦੇ ਨਾਲ ਕੋਈ ਖਾਰ ਖਾਂਦੇ ਸੀ, ਉਹਨਾਂ ਨੇ ਇਹਦਾ ਰਾਹ ਮੱਲ ਕੇ ਤੇ ਇਹਦੇ ਉੱਪਰ ਹਮਲਾ ਕਰਕੇ ਇਹਨੂੰ ਘਰੇ ਲਿਜਾ ਕੇ ਗੋਲੀ ਮਾਰ ਕੇ ਤੇ ਇਹਨੂੰ ਮਾਰ ਦਿੱਤਾ ਜੀ।
ਬਾਅਦ ਚ ਫਿਰ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ ਰਾਤ?
ਸਾਨੂੰ ਸਾਡੇ ਲਾਗੇ ਘਰ ਸੀ, ਜਦੋਂ ਰੌਲਾ ਰੱਪਾ ਪਿਆ ਸੀ ਭੱਜ ਕੇ ਗਏ ਆ ਤੇ ਸਾਡੇ ਜਾਣ ਤੋਂ ਪਹਿਲਾਂ ਉਹ ਬੰਦੇ ਭੱਜ ਚੁੱਕੇ ਸੀ। ਉਦੋਂ ਦੋ ਮੁੰਡੇ ਸਾਡੇ ਮੌਕੇ ਤੇ ਮੌਜੂਦ ਸੀ ਜਿਹੜੇ ਇਹਦੇ ਨਾਲ ਸੀ, ਉਹਨਾਂ ਨੇ ਰੌਲਾ ਪਾਇਆ ਤੇ ਬਾਅਦ ਵਿੱਚ ਫਿਰ ਅਸੀਂ ਇਹਨੂੰ ਲੈ ਕੇ ਗਏ ਆਪਣੇ ਭਿੱਖੀਵਿੰਡ ਹਸਪੀਟਲ, ਉੱਥੋਂ ਉਹਨਾਂ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ ਜੀ।
ਕੀ ਨਾਮ ਵੀ ਵੀਰ ਦਾ?
ਗ- ਗੁਰਵਿੰਦਰ ਸਿੰਘ ਜੀ, ਪਿੰਡ ਲੱਧੂ, ਭਾਈ ਲੱਧੂ ਜੀ।
ਜਿਹੜੇ ਬੰਦੇ ਗੋਲੀ ਮਾਰੀ ਉਹ ਕੀ ਕੀ ਨਾਮ ਉਹਦਾ?
ਉਹਦਾ ਨਾਮ ਪ੍ਰੇਮਾ ਜੀ।
ਨਾਲ ਉਹਦੇ ਮੁੰਡੇ ਸੀ?
ਪੰਜ ਜਾਣੇ ਸੀ ਜੀ, ਉਹਦਾ ਫਾਦਰ ਵੀ ਸੀ, ਦੋ ਉਹਦੇ ਬੱਚੇ ਵੀ ਸੀ, ਇੱਕ ਉਹਦਾ ਭਰਾ ਵੀ ਸੀ। ਉਹ ਟੋਟਲ ਪੰਜ ਜਾਣੇ ਸੀ ਘਰ ਦੇ ਸਾਰੇ ਪਰਿਵਾਰ ਦੇ ਮੈਂਬਰ।
ਗਿੰ- ਗਿ- ਇਹ ਗੁਰਵਿੰਦਰ ਦਾ ਪੂਰਾ ਨਾਮ ਤੇ ਨਾਲੇ ਨਿਕਨੇਮ ਦੱਸ ਦਿਓ।
ਉਹ ਰਾਹ ਮੱਲ ਕੇ ਬੈਠੇ ਹੋਏ ਸੀ। ਆ ਉਹਦਾ ਨਾਮ ਗੁਰਵਿੰਦਰ ਸਿੰਘ ਹੈ ਜੀ, ਗਿੰਦਰ ਗਿੰਦਰ ਉਹਨੂੰ ਕਹਿੰਦੇ ਆ ਜੀ।
ਅੱਛਾ।
ਹਾਂਜੀ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਹੁਣ ਤੱਕ ਦੋ ਹੀ ਬੰਦੇ ਅਰੈਸਟ ਕੀਤੇ ਆ ਜੀ, ਬਾਕੀ ਅਜੇ ਤੱਕ ਭਗੌੜੇ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੋ ਹੀ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸੰਸਕਾਰ ਤੋਂ ਪਹਿਲਾਂ ਪਹਿਲਾਂ ਉਹ ਬੰਦੇ ਅਰੈਸਟ ਕੀਤੇ ਜਾਣ, ਨਹੀਂ ਤੇ ਅਸੀਂ ਫਿਰ ਧਰਨਾ ਲਾਵਾਂਗੇ, ਪ੍ਰਦਰਸ਼ਨ ਕਰਾਂਗੇ ਜੀ।
ਵਜ੍ਹਾ ਰੰਜਿਸ਼ ਕੀ ਹੈਗੀ ਹੈ? ਵਜ੍ਹਾ?
ਰੰਜਿਸ਼ ਕੋਈ ਨਹੀਂ ਜੀ, ਥੋੜਾ ਇਹਨਾਂ ਦਾ ਥਾਂ ਦਾ ਝਗੜਾ ਸੀ ਕਾਫੀ ਟਾਈਮ ਪਹਿਲਾਂ ਦਾ ਜੀ, ਪੰਚਾਇਤੀ ਜਗ੍ਹਾ ਸੀ, ਉਹਨਾਂ ਬੰਦਿਆਂ ਕਬਜ਼ਾ ਕੀਤਾ ਹੋਇਆ ਸੀ ਤੇ ਇਹਨਾਂ ਨੇ ਛੁਡਵਾਇਆ ਸੀ। ਇਸੇ ਚੀਜ਼ ਦੀ ਉਹ ਬੰਦੇ ਰੰਜਿਸ਼ ਖਾਂਦੇ ਸੀ।
ਪਿੰਡ ਭਾਈ ਲੱਧੂ ਰਹਿੰਦੇ ਪੱਟੀ ਸੀ।
ਕੀ ਗੱਲ ਹੋਈ ਸੀ ਸਾਰੀ ਗੱਲ?
ਗੱਲ ਨਾ ਇਹਨਾਂ ਦੀ ਪਹਿਲੋਂ ਤੋਂ ਕੋਈ ਰੰਜਿਸ਼ ਹੀ ਚੱਲਦੀ ਤੇ ਉਹ ਰੰਜਿਸ਼ ਹੀ ਚੱਲਦੀ ਚੱਲਦੀ ਤੇ ਰਾਤੀ ਇਹ ਇੱਧਰੋਂ ਕਿਤੇ ਗਏ ਭਿੱਖੀ ਪਿੰਡ ਨੂੰ ਕੱਪੜੇ ਕੁੱਪੜੇ ਲੈ ਕੇ, ਨਾਲ ਇਹਦਾ ਕੋਈ ਯਾਰ ਦੋਸਤ ਸੀ। ਤੇ ਉਹ ਤਿੰਨ ਚਾਰ ਦਿਨਾਂ ਤੋਂ ਸੀੜੀਆਂ ਘੱਲਣ ਡਏ ਸੀ ਵੀ ਜੇ ਹੁਣ ਜਿੱਥੇ ਸਾਨੂੰ ਵੱਜ ਗਿਆ ਅਸੀਂ ਵੱਢ ਕਤਣਾ ਛੱਡਣਾ ਨਹੀਂ, ਵੀ ਸਾਨੂੰ ਉੱਧਰ ਗਾਲਾਂ ਕੱਢੀਆਂ ਜਾਂ ਸਾਡੀ ਲੜਾਈ ਹੋਈ ਆ। ਅੱਠਾਂ ਦਸਾਂ ਦਿਨਾਂ ਦੀ ਰੰਜਿਸ਼ ਹੀ ਚੱਲਣ ਡਈ। ਇਹ ਮੁੜ ਕੇ ਕਿਤੇ ਉਹ ਨਾਲ ਮੁੰਡਾ ਸੀ ਤੇ ਦੋਵੇਂ ਜਾਣ ਡਏ, ਉਹਨਾਂ ਨੂੰ ਕਿਸੇ ਨੇ ਦੱਸਤਾ ਵੀ ਤੁਰੇ ਆਉਂਦੇ ਆ। ਉਹ ਪੰਜ ਛੇ ਜਣੇ ਤਿਆਰੀ 'ਚ ਆਪਦੀ ਬੈਠੇ ਤੇ ਇੱਕ ਜਣੇ ਕੋਲ ਰਫਲ ਸੀ, ਦੂਜਿਆਂ ਕੋਲ ਦਾਤਰ ਦੂਤਰ ਸੀ, ਇੱਕ ਕੋਲ ਕਿਰਪਾਨ ਸੀ। ਇਹਨਾਂ ਨੂੰ ਤਾਂ ਕੋਈ ਪਤਾ ਨਹੀਂ, ਇਹ ਆਪਦੀਆਂ ਗੱਲਾਂ ਬਾਤਾਂ ਕਰਦੇ ਗਲੀ ਗਲੀ ਤੁਰੇ ਜਾਂਦੇ। ਜਦੋਂ ਬੂਹੇ ਦੇ ਅੱਗੇ ਗਏ ਤੇ ਉਹ ਇੱਕਦਮ ਜਦੋਂ ਪਏ ਤੇ ਉਹ ਸਾਹਮਣੇ ਆ ਤੇ ਗੋਲੀ ਵੱਜੀ ਤੇ ਇੱਥੇ ਵੱਜ ਗਈ। ਦੂਜਾ ਮੁੰਡਾ ਜਿਹੜਾ ਉਹਦਾ ਪਿਛਾਂਹ ਭੱਜ ਗਿਆ। ਫਿਰ ਇੱਕ ਕੋਲ ਪਿਸਤੌਲ ਸੀ, ਉਹਨੇ ਪਿਸਤੌਲ ਦੀਆਂ ਉਹਦੇ ਮਗਰ ਮਾਰੀਆਂ, ਪਰ ਉਹ ਅਗਲਾ ਕਿਸੇ ਦੇ ਬਾਥਰੂਮ ਹੀ ਉਹਨਾਂ 'ਚ ਵੱਜ ਗਿਆ, ਉਹ ਬਚ ਗਿਆ। ਉਹਨੇ ਲਾਗੇ ਨਾਲ ਘਰ ਆ, ਭੱਜ ਕੇ ਘਰ ਦੱਸਿਆ ਵੀ ਗਿੰਦਰ ਨੂੰ ਗੋਲੀ ਮਾਰਤੀ ਉਹਨਾਂ। ਫਿਰ ਇਹ ਗਏ ਭੱਜ ਕੇ ਸਾਰੇ ਜਣੇ, ਜਾਂਦਿਆਂ ਨੂੰ ਉਹ ਇੱਕ ਦਾਤਰ ਮਾਰ ਕੇ ਤੇ ਮੁੜ ਕੇ ਆਪ ਭੱਜ ਭੁੱਜ ਗਏ ਸਾਰੇ। ਫਿਰ ਇਹਨਾਂ ਜਾ ਕੇ ਤੇ ਉੱਥੋਂ ਪਰਾਂ ਗੁਆਂਢੀਆਂ ਦੀ ਗੱਡੀ ਲਈ, ਫਿਰ ਉਹ 'ਚ ਗੱਡੀ 'ਚ ਪਾ ਕੇ ਭਿੱਖੀ ਵਿੰਡ ਲਿਆਂਦਾ ਆਨੰਦ ਹਸਪੀਟਲ।
ਹਸਪਤਾਲ ਲਿਆਂਦਾ।
ਉਹਨਾਂ ਆਖਿਆ ਵੀ ਨਹੀਂ, ਜਦੋਂ ਗੋਲੀ ਸਾਹ ਰਗ ਤੇ ਵੱਜ ਗਈ ਤੇ ਉਦੋਂ ਹੀ ਖਤਮ ਹੋ ਗਿਆ ਸਪੋਟ ਤੇ ਹੀ ਕਿਤੇ।
ਕੀ ਨਾਂ ਸੀ ਵੀਰ ਦਾ ਜਿਹਦੀ ਡੈਥ ਹੋਈ?
ਇਹਦਾ ਨਾਂ ਗੁਰਵਿੰਦਰ ਸਿੰਘ ਸਨ of Nishan Singh.
ਹਾਂਜੀ। ਮੁੰਡਾ ਕਿੱਦਾਂ ਦਾ ਵਧੀਆ?
ਮੁੰਡਾ ਇੰਨਾ ਵਧੀਆ ਹੈ, ਨਾਈਸ ਮੁੰਡਾ, ਕੀ ਗੱਲਾਂ ਕਰਨੀਆਂ ਵੀਰੇ, ਬੁਰਜੀ ਜਿਹੜਾ ਜਵਾਨ ਹੈ, ਅਠਾਈ ਉਨੱਤੀ ਸਾਲ ਉਮਰ ਹੈ। ਤੇ ਕੁੜੀਆਂ ਮਾਰ ਕੇ ਤੇ ਬੇੜਾ ਗਰਕ ਕਰਤਾ।
ਪੁਲਿਸ ਤੋਂ ਕੀ ਮੰਗ ਕਰਦੇ ਆ?
ਹੁਣ ਆਪਾਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਬੰਦੇ ਜਿਹੜੇ ਉਹ ਛੇਤੀ ਤੋਂ ਛੇਤੀ ਅਰੈਸਟ ਹੋਣ ਤੇ ਬੰਦੇ ਫੜੇ ਜਾਣ ਤੇ ਸਾਨੂੰ ਬਿਲਕੁਲ ਇਨਸਾਫ ਦਿੱਤਾ ਜਾਵੇ ਵੀ ਪੁਲਿਸ ਪ੍ਰਸ਼ਾਸਨ ਜਿਹੜੀ ਸਾਡੀ ਹੈਲਪ ਕਰੇ, ਸਾਨੂੰ ਇਨਸਾਫ ਦਿਵਾਉਣ ਵੀ ਸਾਡਾ ਨਜਾਇਜ਼ ਬੰਦਾ ਮਾਰਤਾ ਮਾੜੀ ਜਿਹੀ ਗੱਲ ਤੋਂ ਹੀ। ਤੇ ਅਠਾਈ ਉਨੱਤੀ ਸਾਲ ਉਮਰ, ਇੰਨਾ ਬੰਦਾ ਗੱਭਰੂ ਜਵਾਨ ਹੋਣਾ ਕੋਈ ਛੋਟੀ ਜਿਹੀ ਗੱਲ ਨਹੀਂ।
ਅਨਮੈਰਿਡ?
ਅਨਮੈਰਿਡ ਹੀ ਹੈ ਜੀ, ਕੋਈ ਗੱਲ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਤੇ ਮਾੜੀ ਜਿਹੀ ਗੱਲ ਤੋਂ ਉਹਦੇ ਨਾਲ ਗੋਲੀ ਮਾਰ ਕੇ ਤੇ ਮਾਰ ਕੇ ਸੁੱਟਤਾ।